ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਪਾਤਸ਼ਾਹ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਿੱਖ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਕੱਲ੍ਹ ਤੱਕ ਆਪਾਂ ਸੁਣਿਆ ਸੀ। ਮੱਠ ਦਾ ਮੁਖੀ ਭਰਥਰੀ ਜੋਗੀ ਬੜੇ ਪਿਆਰ ਵਿੱਚ ਮਹਾਰਾਜ ਜੀਆਂ ਦੀ ਸੰਗਤ ਕਰਦਾ ਹੈ ਔਰ ਉਸ ਮੱਠ ਦੇ ਅਨੇਕਾਂ ਜੋਗੀ ਜਿਹੜੇ ਕਿਸੇ ਕਾਰਨ ਮਹਾਰਾਜ ਜੀਆਂ ਦੇ ਕੋਲ ਆ ਕੇ ਆਪਣੀ ਹਉਮੈ ਵਧਾਉਣ ਲਈ ਆਪਣੇ ਹੰਕਾਰ ਦੇ ਵੱਸ ਵਿੱਚ ਹੋ ਕੇ ਮਹਾਰਾਜ ਨਾਲ ਚਰਚਾ ਕਰਦੇ ਆ ਔਰ ਆਪਣੇ ਆਪ ਨੂੰ ਜ਼ਿਆਦਾ ਗਿਆਨੀ ਸਿੱਧ ਕਰਨ ਦਾ ਯਤਨ ਕਰਦੇ ਆ, ਪਰੰਤੂ ਹਾਰ ਖਾ ਕੇ ਵਾਪਸ ਜਾਂਦੇ ਆ। ਜੋਗੀ ਭਰਥਰੀ ਮਹਾਰਾਜ ਜੀਆਂ ਦੇ ਚਰਨਾਂ ਦਾ ਭੌਰਾ ਬਣਿਆ ਔਰ ਸਤਿਗੁਰੂ ਜੀ ਤੋਂ ਗਿਆਨ ਪ੍ਰਾਪਤ ਕਰ ਰਿਹਾ ਹੈ। ਸਵਾਲ ਪੁੱਛ-ਪੁੱਛ ਕੇ ਤ੍ਰਿਪਤ ਹੋ ਰਿਹਾ ਹੈ। ਅਖੀਰ ਭਰਥਰੀ ਜੋਗੀ ਨੇ ਕਿਹਾ, ਮਹਾਰਾਜ, ਸਾਡੇ ਆਸ਼ਰਮ ਵਿੱਚ ਚਰਨ ਪਾਓ। ਇੱਥੋਂ ਤੱਕ ਇਤਿਹਾਸ ਆਪਾਂ ਕੱਲ੍ਹ ਸੁਣਿਆ, ਅੱਜ ਅੱਗੇ ਇਤਿਹਾਸ ਆਪਾਂ ਸਾਰੇ ਸੁਣੀਏ। ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਰੇ ਜਪੋ ਜੀ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਮਹਾਰਾਜ ਜੀਆਂ ਨੂੰ ਭਰਥਰੀ ਜੋਗੀ ਨੇ ਆ ਕੇ ਨਮਸਕਾਰ ਕੀਤੀ, ਬਹਿ ਗਿਆ, ਬਿਨੈ ਕੀਤੀ, ਕਦੇ ਆਪ ਜੀ ਸਾਡੇ ਆਸ਼ਰਮ ਵੀ ਚਰਨ ਪਾਓ। ਸਾਧਕ, ਸਿੱਧ ਤੇ ਬਾਲਕਿਆਂ ਦੀ ਇਹ ਇੱਛਾ ਹੋ ਰਹੀ ਹੈ। ਸਾਧਕ ਜਿਹੜੇ ਸਾਧਨਾ ਕਰਨ ਵਿੱਚ ਲੱਗੇ ਆ, ਸਿੱਧ ਜਿਨ੍ਹਾਂ ਨੇ ਸਾਧਨਾ ਕਰ ਲਈ ਹੈ, ਬਾਲਕੇ ਜਿਹੜੇ ਅਜੇ ਆਸ਼ਰਮ ਵਿੱਚ ਨਵੇਂ ਆਏ ਹਨ, ਵਿਦਿਆਰਥੀ ਨੇ, ਸਿੱਖਿਆਰਥੀ ਹਨ। ਸ੍ਰੀ ਗੁਰੂ ਜੀ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ, ਅੱਛਾ ਜੋਗੀ ਰਾਜ, ਕਿਸੇ ਦਿਨ ਆਵਾਂਗੇ। ਸੋ ਇੱਕ ਦਿਨ ਰਾਤ ਵੇਲੇ ਆਪ ਅੰਦਰ ਗਏ ਤਾਂ ਜੋਗੀਆਂ, ਸਿੱਧਾਂ, ਬਾਲਕਿਆਂ ਦੀ ਮਜਲਿਸ ਲੱਗ ਰਹੀ ਸੀ। ਸੁਰਾਹੀ ਤੇ ਪਿਆਲਾ ਫਿਰ ਰਿਹਾ ਸੀ। ਮਹਾਰਾਜ ਕੋਲ ਆਏ, ਆਖਣ ਲੱਗੇ, ਪਿਆਲਾ ਪੀ ਲਓ। ਮਹਾਰਾਜ ਜੀ ਜੋਗੀਆਂ ਵੱਲ, ਫਿਰ ਭਰਥਰੀ ਵੱਲ ਖਿੜਕੇ, ਹੱਸੇ ਵੇਖ ਕੇ, ਤੇ ਬਾਲਕ ਜਿਹੜਾ ਵਰਤਾਵਾ ਸੀ ਉਹਨੂੰ ਪੁੱਛਣ ਲੱਗੇ, ਕੀ ਹੈ? ਉਸ ਉੱਤਰ ਦਿੱਤਾ, ਜੀ ਸਿੱਧਾਂ ਦਾ ਪਿਆਲਾ, ਤੁਸੀਂ ਵੀ ਪੀਓ ਤੇ ਖੀਵੇ ਹੋ ਜਾਓ। ਤਦ ਗੁਰੂ ਜੀ ਦੇ ਨੈਣਾਂ ਵਿੱਚ ਇੱਕ ਤਰਸ ਦਾ ਰੰਗ ਆਇਆ, ਭਰਥਰੀ ਵੱਲ ਤੱਕੇ ਤੇ ਨਿਜਾਨੰਦ ਦੀ ਲਹਿਰ ਵਿੱਚ ਬੋਲੇ, ਬਾਬਾ, ਇਹ ਮੇਰਾ ਮਨ ਨਾਮ ਰਸ ਪੀ ਕੇ ਮਗਨ ਹੈ, ਇਸ ਨੂੰ ਛੂਛੇ ਮਦ ਦੀ ਲੋੜ ਨਹੀਂ। ਬਾਬਾ ਸ਼ਬਦ ਕਿਉਂ ਲਿਖਿਆ ਭਾਈ ਵੀਰ ਸਿੰਘ ਸਾਹਿਬ ਨੇ? ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਉਮਰ ਵਿੱਚ ਜੋਗੀ ਭਰਥਰੀ ਬਹੁਤ ਵੱਡੇ ਸਨ। ਤੋ ਜਿਵੇਂ ਪਾਂਧੇ ਨੂੰ ਸੰਬੋਧਨ ਕੀਤਾ ਸੀ ਬਾਬਾ ਕਹਿ ਕੇ, ਇਉਂ ਮਹਾਰਾਜ ਜੀਆਂ ਨੇ ਜੋਗੀ ਭਰਥਰੀ ਨੂੰ ਬਾਬਾ ਕਹਿ ਕੇ ਸੰਬੋਧਨ ਕੀਤਾ। ਬਾਬਾ, ਇਹ ਮੇਰਾ ਮਨ ਨਾਮ ਰਸ ਪੀ ਕੇ ਮਗਨ ਹੈ, ਇਸ ਨੂੰ ਛੂਛੇ ਮਦ ਦੀ ਲੋੜ ਨਹੀਂ। ਭਰਥਰੀ ਨੇ ਕਿਹਾ, ਪੀ ਕੇ ਫਿਰ ਤੁਸੀਂ ਨਾਮ ਸਿਮਰਨ ਵਿੱਚ ਹੀ ਬਹਿ ਕੇ ਤੱਕੋ, ਚਾਰ ਪਹਿਰ ਤੁਹਾਡੀ ਤਾਰ ਨਾ ਟੁੱਟੇਗੀ। ਗੁਰੂ ਜੀ ਨੇ ਕਿਹਾ, ਜਿਸ ਵੇਲੇ ਸਵੇਰੇ ਟੁੱਟੇਗੀ ਤਾਂ ਟੋਟ ਵੇਲੇ ਫੇਰ ਕੀ ਪਿਲਾਉਂਗੇ? ਭਰਥਰੀ ਨੇ ਕਿਹਾ, ਹੀਰੇ ਨੂੰ ਬੇਧੇ ਹੀਰਾ, ਨਸ਼ੇ ਟੋਟ ਨੂੰ ਤੋੜੇ ਨਸ਼ਾ। ਵੀ ਜਦੋਂ ਨਸ਼ੇ ਦੀ ਟੋਟ ਲੱਗਦੀ ਹੈ, ਫਿਰ ਨਸ਼ਾ ਹੀ ਉਸ ਨੂੰ ਤੋੜਦਾ ਹੈ। ਗੁਰੂ ਜੀ ਨੇ ਬਚਨ ਕੀਤਾ, ਫੇਰ ਜਦ ਸਵੇਰੇ ਦੀ ਪੀਤੀ ਨੂੰ ਟੋਟ ਪਊ ਤਾਂ ਫੇਰ? ਜੋਗੀ ਨੇ ਕਿਹਾ, ਫੇਰ ਇੱਕ ਦੋ ਘੁੱਟ ਹੋਰ। ਗੁਰੂ ਜੀ ਨੇ ਕਿਹਾ, ਤਾਂ ਫੇਰ ਇਸੇ ਛੂਛੇ ਮਦ ਜੋਗੇ ਹੀ ਹੋ ਰਹੇ ਤੁਸੀਂ ਤਾਂ। ਵੀ ਜਦੋਂ ਟੋਟ ਲੱਗੇ, ਫੇਰ ਦੁਬਾਰੇ ਨਸ਼ਾ ਲਓ, ਫੇਰ ਦੁਬਾਰੇ ਜਦੋਂ ਟੋਟ ਲੱਗੇ, ਫੇਰ ਨਸ਼ਾ ਲਓ, ਫੇਰ ਟੋਟ ਲੱਗੇ, ਫੇਰ ਨਸ਼ਾ ਲਓ। ਵੀ ਫੇਰ ਤਾਂ ਇਕੱਲੇ ਇਹ ਨਸ਼ੇ ਦੇ ਪਿਆਲੇ ਪੀਣ ਵਾਸਤੇ ਹੀ ਰਹਿ ਗਏ ਤੁਸੀਂ ਤਾਂ। ਜੋਗੀ ਨੇ ਕਿਹਾ, ਹੋ ਰਹੇ ਤਾਂ ਕੀ ਡਰ, ਜੁੜੇ ਰਹੇ, ਲੱਗੇ ਰਹੇ। ਗੁਰੂ ਜੀ ਨੇ ਕਿਹਾ, ਇਹ ਮਦ ਪੀ ਕੇ ਨਸ਼ਾ ਚੜ੍ਹਦਾ ਹੈ, ਇਹ ਨਸ਼ਾ ਬੇਹੋਸ਼ ਕਰਦਾ ਹੈ। ਬੇਹੋਸ਼ੀ ਤਮੋ ਗੁਣ ਦੀ ਬਹੁਲਤਾ ਹੈ। ਇਹ ਆਤਮਾ ਵਿੱਚ ਕੇ ਪਰਮਾਤਮਾ ਵਿੱਚ ਸਮਾਧੀ ਨਹੀਂ ਹੈ।
ਮੂਰਛਾ, ਬੇਹੋਸ਼ੀ, ਤੰਦਰਾ ਆਦਿ ਮੂੜ ਅਵਸਥਾ, ਇਹ ਆਪੇ ਵਿੱਚ ਇਕਾਗਰਤਾ ਨਹੀਂ, ਪ੍ਰਕਿਰਤੀ ਦੇ ਹੇਠਾਂ ਲੱਗਣ ਦੇ ਰੰਗ ਹਨ। ਸਾਧ ਸੰਗਤ ਜੀ, ਤਿੰਨ ਅਵਸਥਾਵਾਂ ਹਨ। ਇੱਕ ਅਵਸਥਾ ਹੈ ਵਿਚਕਾਰ ਦੀ। ਜਿਸ ਤਰ੍ਹਾਂ ਜਿਹੜੇ ਸਪੀਕਰ ਚੱਲਦੇ ਆ ਨਾ, ਉਹਨਾਂ ਵਿੱਚ ਜਿਹੜੇ ਡੈਕ ਲੱਗੇ ਹੁੰਦੇ ਆ, ਐਂਪਲੀਫਾਇਰ ਵੀ ਕਈ ਕਹਿੰਦੇ ਉਹਨਾਂ ਨੂੰ, ਉਹਦੇ ਵਿੱਚ ਕਈ ਟੋਨਾਂ ਹੁੰਦੀਆਂ ਨੇ, ਜਿਵੇਂ ਬਾਸ, ਟਰੈਵਲ, ਇਦਾਂ। ਉਹਨਾਂ ਵਿੱਚ ਆਪ ਜੀ ਨੇ ਵੇਖਣਾ ਕਿ ਵਿਚਕਾਰ ਜ਼ੀਰੋ ਹੁੰਦੀ ਆ, ਸੱਜੇ ਪਾਸੇ ਨੂੰ ਵਧਾਓ ਤਾਂ ਉਹ ਪੋਜ਼ੀਟਿਵ ਹੁੰਦੇ ਜਾਂਦੇ ਆ, ਵੱਧਦੇ ਜਾਂਦੇ ਆ। ਅਗਰ ਟੋਨ ਨੂੰ ਖੱਬੇ ਪਾਸੇ ਨੂੰ ਮੋੜਦੇ ਜਾਓ ਤਾਂ ਜ਼ੀਰੋ ਤੋਂ ਹੇਠਾਂ ਮਾਈਨਸ ਵਿੱਚ ਜਾਂਦੇ ਆ। ਟੈਂਪਰੇਚਰ ਹੈ, ਜਿਵੇਂ ਇੱਕ ਟੈਂਪਰੇਚਰ ਜ਼ੀਰੋ ਆ, ਇੱਕ ਟੈਂਪਰੇਚਰ ਉਹ ਆ ਜਿਹੜਾ ਜ਼ੀਰੋ ਤੋਂ ਉੱਪਰ ਹੈ। ਜਿਵੇਂ ਅੱਜ ਗਰਮੀਆਂ ਦਾ ਸਮਾਂ ਚੱਲ ਰਿਹਾ ਹੈ, ਕਿਤੇ 45 ਡਿਗਰੀ, ਕਿਤੇ 44 ਡਿਗਰੀ, ਕਿਤੇ 46 ਡਿਗਰੀ, ਉੱਥੇ ਗਰਮੀ ਬਹੁਤ ਆ। ਤੇ ਜਿਹੜੇ ਪਹਾੜ ਆਦਿਕ, ਧਰੁਵ ਆਦਿਕ ਹਨ, ਗਲੇਸ਼ੀਅਰਾਂ ਦੇ ਵਿੱਚ, ਉੱਥੇ ਮਾਈਨਸ ਵਿੱਚ ਚਲਿਆ ਜਾਂਦਾ ਤਾਪਮਾਨ, ਜ਼ੀਰੋ ਤੋਂ ਹੇਠਾਂ ਚਲਿਆ ਜਾਂਦਾ ਹੈ, -5 ਡਿਗਰੀ, -10 ਡਿਗਰੀ, -15 ਡਿਗਰੀ, ਉੱਥੇ ਅੰਤਾਂ ਦੀ ਠੰਡ ਹੁੰਦੀ ਆ। ਤਾਂ ਇਉਂ ਜਿਹੜੀ ਜ਼ੀਰੋ ਹੈ, ਮਤਲਬ ਉਹ ਵਿਚਕਾਰ ਹੈ, ਮੱਧ ਵਿੱਚ। ਮਨੁੱਖਾ ਜਾਮਾ ਜਿਹੜਾ ਮਨੁੱਖਾ ਜੀਵਨ ਹੈ, ਇਹ ਸਾਧ ਸੰਗਤ ਜੀ ਜ਼ੀਰੋ ਦੇ ਵਿੱਚ ਹੈ, ਮੱਧ ਵਿੱਚ ਹੈ। ਇਹਦੇ ਤੋਂ ਜੇ ਪੋਜ਼ੀਟਿਵ ਹੋ ਗਏ ਆਪਾਂ, ਉੱਪਰ ਵੱਲ ਨੂੰ ਚੜ੍ਹ ਗਏ, ਉੱਪਰ ਦਾ ਭਾਵ ਹੈ ਕਿ ਸਾਡੇ ਵਿੱਚ ਗੁਣ ਚੰਗੇ ਆ ਗਏ, ਬੰਦਗੀ ਦੇ, ਭਜਨ ਦੇ, ਸਿਮਰਨ ਦੇ, ਨਿਮਰਤਾ ਦੇ, ਦਇਆ ਦੇ, ਖਿਮਾ ਦੇ, ਦਾਨ ਦੇ, ਪੁੰਨ ਦੇ, ਤਾਂ ਫੇਰ ਅਸੀਂ ਅੱਗੇ ਵੱਲ ਨੂੰ ਗਤੀ ਕਰ ਗਏ। ਜਿਸ ਨੂੰ ਮਹਾਰਾਜ ਨੇ ਬਚਨ ਕਿਹਾ, ਜਿਨ ਮਾਨਸ ਤੇ ਦੇਵਤੇ ਕੀਏ, ਮਨੁੱਖ ਤੋਂ ਅੱਗੇ ਦੀ ਗਤੀ ਹੋ ਗਈ, ਤਰੱਕੀ ਹੋ ਗਈ ਫਿਰ। ਅੱਛਾ, ਜੇਕਰ ਕੁਝ ਵੀ ਨਾ ਕੀਤਾ, ਆਪਣੀ ਕਮਾਈ ਕੀਤੀ, ਧੰਦੇ ਕੀਤੇ, ਆਪ ਦਾ ਪੇਟ ਪਾਲਿਆ, ਬੱਚਿਆਂ ਦਾ ਪੇਟ ਪਾਲਿਆ, ਗਲਤ ਕੰਮ ਪਾਪ ਆਦਿਕ ਕੋਈ ਨਹੀਂ ਕੀਤਾ, ਨਸ਼ਾ ਕੋਈ ਨਹੀਂ ਕੀਤਾ, ਤਾਂ ਇਹ ਜ਼ੀਰੋ ਤੇ ਖਲੋਤਾ ਹੈ ਮਨੁੱਖ। ਅੱਛਾ, ਜੇ ਨਸ਼ਿਆਂ ਵਿਸ਼ਿਆਂ ਵਿੱਚ ਦੇ ਚੱਕਰਾਂ ਵਿੱਚ ਪੈ ਗਏ, ਮਾੜੇ ਕਰਮਾਂ ਵਿੱਚ ਪੈ ਗਏ, ਗਲਤ ਗੰਦੇ ਕਰਮ, ਕਿਸੇ ਤੋਂ ਖੋਹਣਾ, ਲੁੱਟਣਾ, ਮਾਰਨਾ, ਕਤਲ ਕਰਨਾ, ਜੀਵ ਹੱਤਿਆ ਕਰਨੀ, ਗਰੀਬਾਂ ਤੇ ਜ਼ੋਰ ਜ਼ਬਰ ਜ਼ੁਲਮ ਕਰਨਾ, ਉਹਨਾਂ ਦਾ ਰੱਤ ਚੂਸਣਾ, ਪਾਪ ਕਰਨੇ, ਨਸ਼ੇ ਆਦਿਕ ਕਰਨੇ, ਇਹ ਕੀ ਹੈ? ਜ਼ੀਰੋ ਤੋਂ ਹੇਠਾਂ ਚਲਿਆ ਗਿਆ, ਮਤਲਬ ਮਨੁੱਖ ਜਾਮੇ ਤੋਂ ਹੇਠਾਂ ਪਸ਼ੂ ਜਾਮਾ, ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਕਿਹਾ, ਕਰਤੂਤ ਪਸ਼ੂ ਕੀ ਮਾਨਸ ਜਾਤ। ਜਾਤੀ ਤਾਂ ਮਨੁੱਖ ਦੀ ਸੀ, ਕਰਤੂਤ ਕਰਮ ਪਸ਼ੂਆਂ ਵਾਲੇ ਹਨ। ਸੋ ਉਹ ਮਨੁੱਖਾ ਜਾਮੇ ਤੋਂ ਹੇਠਾਂ ਦੀ ਬਾਤ ਹੈ, ਮਨੁੱਖਾ ਜਾਮੇ ਤੋਂ ਵੀ ਹੇਠਾਂ ਚਲਿਆ ਗਿਆ ਮਨੁੱਖ। ਹੈ ਮਨੁੱਖਾ ਜਾਮੇ ਦੇ ਵਿੱਚ, ਪਰ ਉਸ ਦੇ ਕਰਮ ਉਸ ਨੂੰ ਮਨੁੱਖਾ ਜਾਮੇ ਤੋਂ ਬਹੁਤ ਹੇਠਾਂ ਰਸਾਤਲ ਵੱਲ ਲੈ ਗਏ, ਪਸ਼ੂ ਬਿਰਤੀ ਦੇ ਵਿੱਚ ਲੈ ਗਏ। ਸੋ ਇਉਂ ਕਰਕੇ ਹੇਠਾਂ ਪਸ਼ੂ ਬਿਰਤੀ 'ਚ ਨਹੀਂ ਜਾਣਾ।
ਤੇ ਉੱਥੇ ਹੀ ਖਲੋਤੇ ਵੀ ਨਹੀਂ ਰਹਿਣਾ ਵੀ ਆਪਣਾ ਕੰਮ ਧੰਦਾ ਕੀਤਾ, ਪੇਟ ਪਾਲਿਆ, ਚਾਰ ਆਨੇ ਕਮਾਏ, ਟੱਬਰ ਪਾਲਿਆ, ਖਾਧਾ ਪੀਤਾ, ਸੁੱਤੇ ਜਾਗੇ, ਕੰਮ ਕੀਤਾ, ਫਿਰ ਅਖੀਰ ਮਰ ਗਏ। ਇਹ ਨਹੀਂ ਕੰਮ ਕਰਨਾ। ਮਾਣੂ ਘੱਲੈ ਉੱਠੀ ਚੱਲੈ, ਸਾਦ ਨਹੀਂ ਇਵੇਹੀ ਗੱਲੈ। ਇਹਦੇ ਵਿੱਚ ਕੋਈ ਸਵਾਦ ਵਾਲੀ ਗੱਲ ਨਹੀਂ। ਕਰਨਾ ਕੀ ਹੈ? ਅੱਗੇ ਨੂੰ ਤਰੱਕੀ ਕਰਨੀ। ਮਹਾਰਾਜ ਦਾ ਬਚਨ ਹੈ, ਅਗਾਹ ਕੂ ਤਰਾਂਗ ਪਿੱਛਾ ਫੇਰ ਨਾ ਮੋਹੜੜਾ, ਨਾਨਕ ਸਿੱਝ ਇਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਅੱਗੇ ਨੂੰ ਤਰੱਕੀ ਕਰਨੀ ਹੈ। ਸੋ ਇਹ ਗੁਰਮਤਿ ਦਾ ਸਿਧਾਂਤ ਹੈ, ਅੱਗੇ ਨੂੰ ਜਾਣਾ ਹੈ, ਅੱਗੇ ਨੂੰ ਵਧਣਾ ਹੈ। ਇਹ ਗੁਰਮਤਿ ਦਾ ਸਿਧਾਂਤ ਹੈ। ਪੁੱਠਾ ਨਹੀਂ ਮੁੜਨਾ, ਪਿੱਛੇ ਨਹੀਂ ਜਾਣਾ, ਰਸਾਤਲ ਵੱਲ ਨਹੀਂ ਜਾਣਾ, ਮਨੁੱਖਾ ਜਾਮੇ ਤੋਂ ਪਸ਼ੂ ਬਿਰਤੀ ਵਿੱਚ ਨਹੀਂ ਜਾਣਾ। ਆਪਣੇ ਆਪ ਨੂੰ ਚੈੱਕ ਕਰਨਾ, ਅਸੀਂ ਕਿਹੜੀ ਬਿਰਤੀ ਦੇ ਵਿੱਚ ਵਸ ਰਹੇ ਹਾਂ, ਜਿਉ ਰਹੇ ਹਾਂ। ਸੋ ਗੁਰੂ ਮਹਾਰਾਜ ਨੇ ਕਿਹਾ, ਇਹ ਤਾਂ ਪ੍ਰਕਿਰਤੀ ਦੇ ਹੇਠਾਂ ਲੱਗਣ ਦੇ ਰੰਗ ਹਨ, ਵੀ ਨੀਵੇਂ ਜਾਣ ਦੇ ਰੰਗ ਹਨ। ਭਰਥਰੀ ਨੇ ਘਬਰਾ ਕੇ ਕਿਹਾ, ਆਪ ਨੇ ਜੋ ਨਾਮ ਦੀ ਮਹਿਮਾ ਤੇ ਉੱਚਤਾ ਦਰਸਾਈ ਸੀ, ਇਸ ਨਸ਼ੇ ਦੇ ਬਲ ਨਾਲ ਉਹ ਨਾਮ ਲਿਵ ਦੀ ਸੁਰਤ ਫੜ ਜਾਂਦਾ ਹੈ। ਨਹੀਂ ਜੀ, ਵੀ ਕੀ ਨਹੀਂ ਫੜਦਾ? ਮਨ ਜੁੜ ਜਾਂਦਾ। ਕਹਿੰਦਾ ਵੀ ਇਹ ਭੰਗ ਆਦਿਕ ਪੀ ਕੇ, ਨਸ਼ਾ ਪੀ ਕੇ ਮਨ ਜੁੜ ਜਾਂਦਾ ਹੈ ਤੇ ਇਕਾਗਰਤਾ ਬਣ ਜਾਂਦੀ। ਮਹਾਰਾਜ ਨੇ ਮੁਸਕਰਾ ਕੇ ਕਿਹਾ, ਜੋਗੀ ਜੀਓ, ਨਾਮ ਰਸ ਅੰਮ੍ਰਿਤ ਹੈ, ਸ਼ਰਾਬ ਦਾ ਰਸ ਮਦ ਹੈ। ਅੰਮ੍ਰਿਤ ਜਿਉਂਦਾ ਕਰਦਾ ਹੈ, ਮਦ ਬੇਹੋਸ਼ ਕਰਦਾ ਹੈ ਤੇ ਹੱਦੋਂ ਵਧੇ ਤਾਂ ਮਾਰ ਵੀ ਦਿੰਦਾ ਹੈ। ਨਸ਼ੇ ਦਾ ਆਦ ਸਵਾਦ ਹੈ, ਮਦ ਰੋਗ ਹੈ ਤੇ ਅੰਤ ਮੌਤ ਹੈ। ਆਦ ਮਤਲਬ ਜਦੋਂ ਨਸ਼ਾ ਕੋਈ ਕਰਨਾ ਸ਼ੁਰੂ ਕਰਦਾ ਹੈ ਨਾ, ਉਦੋਂ ਉਹਨੂੰ ਬਹੁਤ ਸਵਾਦ ਆਉਂਦਾ ਹੈ ਤੇ ਸਵਾਦ ਸਵਾਦ ਦੇ ਵਿੱਚ ਹੀ ਲੋਕ ਨਸ਼ੇ ਤੇ ਲੱਗ ਜਾਂਦੇ। ਅੱਜ ਦੇ ਸਮੇਂ 'ਚ ਵੀ ਤੁਸੀਂ ਦੇਖੋ, ਸਭ ਤੋਂ ਵੱਧ ਪੰਜਾਬ ਦੇ ਵਿੱਚ ਰੌਲਾ ਪੈ ਰਿਹਾ ਨਸ਼ੇ ਦਾ, ਸਭ ਤੋਂ ਵੱਧ। ਜਿਸ ਪੰਜਾਬ ਵਿੱਚ ਕਲਗੀਧਰ ਮਹਾਰਾਜ ਜੀਆਂ ਨੇ ਪੰਜਾਬ ਦੀ ਧਰਤੀ ਉੱਤੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਉਸ ਪੰਜਾਬ ਦੀ ਧਰਤੀ ਦੇ ਉੱਤੇ ਸਭ ਤੋਂ ਵੱਧ ਗੱਲ ਜੇ ਕਿਸੇ ਵਿਸ਼ੇ ਤੇ ਹੁੰਦੀ ਆ ਤਾਂ ਸੰਗਤ ਜੀ ਉਹ ਨਸ਼ੇ ਤੇ ਹੁੰਦੀ ਹੈ। ਸਾਰੀਆਂ ਸਰਕਾਰਾਂ ਇਹਦੇ ਵਿੱਚ ਫੇਲ ਹੋ ਗਈਆਂ। ਕਿਉਂ? ਕਿਉਂਕਿ ਰਾਜਨੀਤਿਕ ਲੋਕਾਂ ਨੇ ਇੱਕ ਦੂਜੇ ਤੇ ਦੋਸ਼ ਹੀ ਮੜ੍ਹੇ ਆ, ਇੱਕ ਦੂਜੇ ਉੱਤੇ ਚਿੱਕੜ ਉਛਾਲੀ ਹੋਈ ਕੀਤੀ ਹੈ। ਅਸਲੀਅਤ ਗੱਲ ਕਿਸੇ ਨੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਰਾਜਨੀਤਿਕ ਲੋਕਾਂ ਨੂੰ ਇੱਕ ਦੂਜੇ ਨੂੰ ਨਿੰਦ ਕੇ ਵੋਟ ਦਾ ਲਾਲਚ ਹੁੰਦਾ ਹੈ, ਦੂਜਿਆਂ ਨੂੰ ਨਿੰਦਣਾ ਵੀ ਅਸੀਂ ਠੀਕ ਕਰ ਦਿਆਂਗੇ, ਇਹਨਾਂ ਤੋਂ ਠੀਕ ਨਹੀਂ ਹੋਇਆ। ਜਦੋਂ ਕਿ ਅਸਲੀਅਤ ਗੱਲ ਇਹ ਹੈ ਕਿ ਸਰਕਾਰਾਂ ਨੂੰ ਵੀ ਜ਼ੋਰ ਲਾਉਣਾ ਚਾਹੀਦਾ, ਪਾਬੰਦੀ ਲਾਉਣੀ ਚਾਹੀਦੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰੰਤੂ ਜਿਹੜੀ ਅਸਲੀ ਬਾਤ ਹੈ, ਅਸਲੀ ਬਾਤ, ਜਿਵੇਂ ਗੁਰਬਾਣੀ ਦੇ ਵਿੱਚ ਵੀ ਮਹਾਰਾਜ ਜੀਆਂ ਨੇ ਸਾਨੂੰ ਬਚਨ ਕਿਹਾ, ਦੱਦਾ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ। ਸੰਗਤ ਜੀ, ਇਹ ਲੋਕਾਂ ਨੂੰ ਗੱਲ ਦੱਸਣ ਦੇ ਯੋਗ ਹੈ। ਅੱਜ ਤੁਸੀਂ ਵੇਖ ਲਓ, ਕੋਈ ਵੀ ਮਾਂ-ਬਾਪ ਆਪਣੇ ਬੱਚਿਆਂ ਦੇ ਸੁਭਾਅ ਪ੍ਰਤੀ, ਆਪਣੇ ਬੱਚਿਆਂ ਦੇ ਖਾਣ ਪੀਣ ਪ੍ਰਤੀ, ਆਪਣੇ ਬੱਚਿਆਂ ਦੇ ਜੀਵਨ ਜ਼ਿੰਦਗੀ ਪ੍ਰਤੀ ਸੰਜੀਦਾ ਨਹੀਂ ਹੈ।
ਆਮ ਜਿਹੜੇ ਮੱਧ ਵਰਗ ਦੇ ਲੋਕ ਨੇ ਔਰ ਗਰੀਬ ਪਰਿਵਾਰਾਂ, ਜਿਹੜੇ ਮੱਧ ਵਰਗ ਦੇ ਲੋਕ ਨੇ ਤੇ ਆਮ ਗਰੀਬ ਪਰਿਵਾਰਾਂ ਵਿੱਚ ਤਾਂ ਇਹ ਪ੍ਰਵਿਰਤੀ ਹੋਰ ਵੀ ਭਾਰੂ ਹੈ, ਕਿਉਂਕਿ ਉਹਨਾਂ ਕੋਲ ਬੱਚਿਆਂ ਦੀ ਕੇਅਰ ਕਰਨ ਦਾ, ਬੱਚਿਆਂ ਵੱਲ ਧਿਆਨ ਦੇਣ ਦਾ ਸਮਾਂ ਹੀ ਨਹੀਂ ਬਚਦਾ। ਕੁਛ ਅਨਪੜ੍ਹਤਾ ਹੈ, ਕੁਛ ਗਰੀਬੀ ਹੈ, ਸੋਚ ਦੀ ਕਮੀ ਹੈ। ਅਸਲੀਅਤ ਗੱਲ ਇਹ ਹੈ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ, ਸੰਭਾਲਣਾ ਤਾਂ ਉਹਨਾਂ ਨੂੰ ਪਏਗਾ। ਇਹ ਗੱਲ ਰਾਜਨੀਤਿਕ ਲੀਡਰ ਕੋਈ ਨਹੀਂ ਕਹਿ ਸਕਦਾ, ਜਦੋਂ ਕਿ ਅਸਲੀਅਤ ਇਹੀ ਹੈ। ਇਹਦੇ ਤੋਂ ਬਗੈਰ ਹੋਰ ਸੰਗਤ ਜੀ ਕੋਈ ਇਲਾਜ ਨਹੀਂ, ਹੋਰ ਕੋਈ ਤਰੀਕਾ ਨਹੀਂ। ਜਿਸ ਤਰ੍ਹਾਂ ਵੈਦ ਜੇਕਰ ਰੋਗ ਲੱਭ ਵੀ ਜਾਵੇ ਤੇ ਦਵਾਈ ਸਹੀ ਨਾ ਦੇਵੇ ਤਾਂ ਰੋਗ ਠੀਕ ਨਹੀਂ ਹੁੰਦਾ। ਇਸੇ ਤਰ੍ਹਾਂ ਦਵਾਈ ਕੀ ਹੈ? ਦੁਨੀਆ ਨੂੰ, ਲੋਕਾਈ ਨੂੰ, ਲੋਕਾਂ ਨੂੰ ਇਹ ਗੱਲ ਦੱਸਣੀ ਕਿ ਤੁਸੀਂ ਆਪਣੀ ਔਲਾਦ ਨੂੰ ਆਪ ਸਾਂਭੋ, ਤੁਹਾਡੇ ਬੱਚਿਆਂ ਦੇ ਜ਼ਿੰਮੇਵਾਰ ਤੁਸੀਂ ਹੋ। ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ ਹੋਣ, ਉਹਨਾਂ ਮਾਪਿਆਂ ਦੀਆਂ ਕਲਾਸਾਂ ਲਾਈਆਂ ਜਾਣ, ਉਹਨਾਂ ਮਾਪਿਆਂ ਨੂੰ ਸੁਚੇਤ ਕੀਤਾ ਜਾਵੇ। ਤੇ ਜੇਕਰ ਫਿਰ ਵੀ ਮਾਪੇ ਧਿਆਨ ਨਾ ਦੇਣ, ਕਿਉਂਕਿ ਉਹਨਾਂ ਨੇ ਆਪਣੇ ਬੱਚੇ ਗਲਤ ਕੁਸੰਗਤ ਵਿੱਚ ਜਾਣ ਤੋਂ ਰੋਕੇ ਨਹੀਂ, ਉਹਨਾਂ ਦੇ ਕਰਕੇ ਸਮਾਜ ਵਿੱਚ ਬਖੇੜਾ ਪੈ ਗਿਆ, ਸਾਰਾ ਸਮਾਜ ਗੰਧਲ ਗਿਆ, ਗੰਦਾ ਹੋ ਗਿਆ। ਉਹਨਾਂ ਮਾਪਿਆਂ ਨੂੰ ਅਖੀਰ ਤੇ ਸਜ਼ਾ ਦੇਣ ਦਾ ਪ੍ਰਾਵਧਾਨ ਵੀ ਹੋਣਾ ਚਾਹੀਦਾ। ਬੱਚੇ ਜੰਮ ਲੈਣੇ, ਬੱਚਿਆਂ ਨੂੰ ਜਨਮ ਦੇ ਦੇਣਾ, ਇਹ ਸੰਗਤ ਜੀ ਕੋਈ ਬਹੁਤੀ ਵੱਡੀ ਗੱਲ ਨਹੀਂ, ਤਾਂ ਪਸ਼ੂ ਵੀ ਕਰ ਲੈਂਦੇ ਆ। ਬੱਚਿਆਂ ਨੂੰ ਸੰਭਾਲਣਾ ਮਾਪਿਆਂ ਦੀ ਡਿਊਟੀ ਆ। ਜਿਹੜੇ ਮਾਪੇ ਬੱਚਿਆਂ ਨੂੰ ਨਹੀਂ ਸੰਭਾਲਦੇ, ਉਹਨਾਂ ਨੂੰ ਪਹਿਲਾਂ ਪ੍ਰੇਰਨਾ ਦੇਣੀ, ਸੁਚੇਤ ਕਰਨਾ, ਗਿਆਨ ਦੇਣਾ, ਉਹਨਾਂ ਨੂੰ ਮੋਟੀਵੇਟ ਕਰਨਾ। ਨਾ ਗੱਲ ਫੇਰ ਵੀ ਮੰਨਣ ਤੇ ਅਖੀਰ ਵਿੱਚ ਉਹਨਾਂ ਨੂੰ ਸਜ਼ਾ ਦਾ ਵੀ ਕੋਈ ਨਾ ਕੋਈ ਪ੍ਰਾਵਧਾਨ ਹੋਣਾ ਚਾਹੀਦਾ ਹੈ। ਤੁਹਾਡੇ ਬੱਚੇ ਤੁਹਾਡੀ ਗਲਤੀ ਕਰਕੇ ਸਮਾਜ ਵਿਗੜ ਗਿਆ, ਪਰ ਹੋ ਉਲਟ ਰਿਹਾ। ਜਿਹੜੇ ਨਸ਼ੇ ਪੱਤੇ ਖਾ ਪੀ ਕੇ ਮਰ ਜਾਂਦੇ ਆ, ਉਹਨਾਂ ਨੂੰ ਲੱਖਾਂ ਰੁਪਈਆ ਸਰਕਾਰ ਉਹਨਾਂ ਦੇ ਮਾਪਿਆਂ ਨੂੰ ਦੇ ਦਿੰਦੀ ਆ। ਤੇ ਇਹ ਕਿਤੇ ਨਾ ਕਿਤੇ ਲੋਕਾਂ 'ਚ ਪ੍ਰਵਿਰਤੀ ਬਣ ਰਹੀ ਹੈ, ਨਸ਼ਾ ਪੱਤਾ ਖਾਧਾ ਪੀਤਾ ਮਰ ਗਏ ਤੇ ਲੱਖਾਂ ਰੁਪਈਆ ਸਰਕਾਰ ਨੇ ਦੇ ਦੇਣਾ, ਸ਼ਾਬਾਸ਼ ਹੀ ਮਿਲਦੀ ਆ ਸਗੋਂ ਫਿੱਟੇ ਮੂੰਹ ਦੀ ਥਾਂ ਤੇ। ਇਸ ਕਰਕੇ ਸੰਗਤ ਜੀ, ਮਹਾਰਾਜ ਜੀਆਂ ਦੀ ਬਾਣੀ ਆ, ਇਤਿਹਾਸ ਸਤਿਗੁਰ ਦਾ ਇਹੀ ਆਪਾਂ ਨੂੰ ਦੱਸ ਰਿਹਾ ਹੈ। ਸਤਿਗੁਰ ਦਾ ਇਹ ਇਤਿਹਾਸ ਇਹੀ ਆਪਾਂ ਨੂੰ ਦੱਸ ਰਿਹਾ, ਜੇ ਸੇਧ ਲੈ ਲਾਂਗੇ ਤੇ ਬਚ ਰਹਾਂਗੇ, ਨਹੀਂ ਸੇਧ ਲਵਾਂਗੇ ਸੰਗਤ ਜੀ, ਫਿਰ ਜਿਵੇਂ ਦੁਨੀਆ ਚੱਲੀ ਜਾਂਦੀ ਹੈ ਚਲੋ। ਸੋ ਮਹਾਰਾਜ ਜੀਆਂ ਨੇ ਆਖਿਆ, ਨਸ਼ਾ ਪਹਿਲਾਂ ਸਵਾਦ ਦਿੰਦਾ ਹੈ, ਫੇਰ ਬੇਹੋਸ਼ ਕਰ ਦਿੰਦਾ ਹੈ, ਹੱਦੋਂ ਵੱਧ ਜੇ ਮਾਰ ਵੀ ਦਿੰਦਾ ਹੈ। ਨਸ਼ੇ ਦਾ ਸਵਾਦ ਨਾਮ ਰਸ ਦਾ ਆਦ ਘਾਲਣਾ ਹੈ। ਦੇਖੋ ਫਰਕ ਕੀ ਹੈ। ਇੱਕ ਪਰਮੇਸ਼ਰ ਦੇ ਨਾਮ ਦਾ ਨਸ਼ਾ, ਪਰਮੇਸ਼ਰ ਦੇ ਨਾਮ ਦਾ, ਇੱਕ ਦੁਨਿਆਵੀ ਨਸ਼ਾ। ਦੁਨਿਆਵੀ ਨਸ਼ਾ ਜਦੋਂ ਸ਼ੁਰੂ ਕਰਦਾ ਕੋਈ, ਉਦੋਂ ਸਵਾਦ ਆਉਂਦਾ ਹੈ, ਪਰ ਜਦੋਂ ਨਾਮ ਦਾ ਰਸ ਪੀਣਾ ਸ਼ੁਰੂ ਕਰਦਾ ਕੋਈ, ਉਦੋਂ ਘਾਲਣਾ ਕਰਨੀ ਪੈਂਦੀ ਹੈ, ਮਤਲਬ ਸਰੀਰ ਨੂੰ ਤਕਲੀਫ ਆਉਂਦੀ ਹੈ। ਅੰਮ੍ਰਿਤ ਵੇਲੇ ਜਾਗਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਆਪ ਤੋਂ ਵਡੇਰੇ ਬਾਣੀ ਪੜ੍ਹਨ ਵਾਲਿਆਂ ਦੀ ਸੇਵਾ ਕਰਨੀ, ਉਹਨਾਂ ਦੇ ਜੋੜੇ ਚੱਕਣੇ, ਉਹਨਾਂ ਦੀ ਸਾਧ ਸੰਗਤ ਜੀ ਇਸ਼ਨਾਨ ਦੀ ਸੇਵਾ ਕਰਾਉਣੀ, ਉਹਨਾਂ ਦੀ ਮੁੱਠੀ ਚਾਪੀ ਕਰਨੀ, ਉਹਨਾਂ ਦੀ ਤਾੜਨਾ ਝੱਲਣੀ, ਧੁੱਪ, ਛਾਂ, ਗਰਮੀ, ਸਰਦੀ, ਭੁੱਖ, ਤ੍ਰੇਹ, ਇਹਨੂੰ ਝੱਲ ਜਾਣਾ, ਇਹ ਘਾਲਣਾ ਹੈ। ਔਰ ਇਧਰ ਨਾਮ ਰਸ ਦੀ ਸ਼ੁਰੂਆਤ ਘਾਲਣਾ ਹੈ। ਤੇ ਮਦ ਕੀ ਹੈ? ਨਸ਼ੇ ਦਾ ਮਦ ਹੈ, ਬੇਹੋਸ਼ ਕਰਦਾ। ਮਦ ਮਤਲਬ ਵਿਚਕਾਰ, ਜਦੋਂ ਕੋਈ ਨਸ਼ੇੜੀ ਬਣ ਜਾਂਦਾ, ਉਹ ਬੇਹੋਸ਼ ਰਹਿਣ ਲੱਗ ਜਾਂਦਾ। ਤੇ ਜਦੋਂ ਕੋਈ ਨਾਮ ਦਾ ਰਸ ਪੀਣਾ ਸ਼ੁਰੂ ਕਰ ਦਿੰਦਾ ਹੈ, ਨਾਮ ਦਾ ਰਸ ਪੀਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਹਦੀ ਕੀ ਹੈ, ਉੱਥੇ ਫਿਰ ਉਹ ਰਸ ਵਿੱਚ ਜਿਉਂਦਾ, ਆਨੰਦ ਵਿੱਚ ਜਿਉਂਦਾ ਹੈ। ਨਸ਼ੇ ਦਾ ਅੰਤ ਕੀ ਹੈ? ਮੌਤ ਹੈ। ਤੇ ਨਾਮ ਰਸ ਦਾ ਅੰਤ ਕੀ ਹੈ? ਇਹ ਅਟਲ ਜੀਵਨ ਹੈ, ਅਟਲ ਜੀਵਨ। ਉਹ ਕਦੇ ਵੀ ਮਰਦਾ ਨਹੀਂ, ਮਤਲਬ ਉਹ ਅਮਰ ਹੋ ਜਾਂਦਾ ਹੈ ਜਿਸ ਨੇ ਨਾਮ ਦਾ ਰਸ ਪੀ ਲਿਆ ਹੋਵੇ। ਕਿੰਨਾ ਫਰਕ ਹੈ ਦੇਖੋ ਦੋਨੇ ਗੱਲਾਂ ਵਿੱਚ। ਅੰਮ੍ਰਿਤ ਦੇ ਤੁਸੀਂ ਵਪਾਰੀ ਹੋ ਕੇ ਕਿਸ ਹੋਸ਼ੇ ਮਦ ਵਿੱਚ ਪੈ ਗਏ ਹੋ? ਜੜਤਾ ਨੂੰ ਜੀਵਨ ਸਮਝਣ ਲੱਗ ਪਏ ਹੋ। ਭਰਥਰੀ ਨੇ ਜਰਾ ਲਾਜ ਜਿਹੀ ਪ੍ਰਤੀਤ ਕਰਕੇ ਕਿਹਾ, ਦਾਤਾ ਜੀਓ, ਅਸੀਂ ਤਾਂ ਮੁਕਤੀ ਹੇਤ ਇਸ ਨੂੰ ਵਰਤਦੇ ਹਾਂ, ਕੋਈ ਵਿਕਾਰ ਵਾਸਤੇ ਤਾਂ ਵਰਤਦੇ ਨਹੀਂ। ਵੀ ਅਸੀਂ ਮੁਕਤੀ ਵਾਸਤੇ ਨਸ਼ੇ ਦੀ ਵਰਤੋਂ ਕਰਦੇ ਹਾਂ ਅਸੀਂ ਤਾਂ। ਜਿਵੇਂ ਸੰਗਤ ਜੀ ਮਾਫ ਕਰਨਾ, ਬਹੁਤਿਆਂ ਥਾਵਾਂ ਤੇ ਗੁਰੂ ਘਰਾਂ ਵਿੱਚ ਨਾ ਕਈ ਥਾਵਾਂ ਤੇ ਨਗਰ ਕੀਰਤਨ ਆਦਿਕ ਜਦੋਂ ਨਿਕਲਦੇ ਆ, ਤਾਂ ਸਾਰੇ ਥਾਵਾਂ ਤੇ ਤਾਂ ਨਹੀਂ, ਮੈਂ ਪਹਿਲਾਂ ਹੀ ਖਿਮਾ ਮੰਗ ਕੇ ਬੇਨਤੀ ਕਰਦੇ ਆ, ਸਾਰਿਆਂ ਥਾਵਾਂ ਤੇ ਤਾਂ ਨਹੀਂ, ਪਰ ਕੁਝ ਕੁ ਥਾਵਾਂ ਤੇ ਇਹ ਪਤਾ ਹੁੰਦਾ ਵੀ ਸਾਰਾ ਦਿਨ ਨਗਰ ਕੀਰਤਨ ਵਿੱਚ ਸੰਗਤਾਂ ਨੇ ਰਹਿਣਾ ਹੈ, ਖਾਸ ਕਰਕੇ ਪ੍ਰਬੰਧਕਾਂ ਨੇ। ਉੱਥੇ ਫਿਰ ਜਿਵੇਂ ਭੁੱਕੀ ਆਦਿਕ, ਕੈਪਸੂਲ ਆਦਿਕ, ਗੋਲੀਆਂ ਆਦਿਕ ਨਸ਼ਾ ਕਰਕੇ ਤੁਰਦੇ ਆ ਵੀ ਨਗਰ ਕੀਰਤਨ ਕੱਢਣਾ ਹੈ। ਸਾਧ ਸੰਗਤ ਜੀ, ਜਦੋਂ ਕਿ ਜਿਹੜੀ ਥਾਂ ਤੋਂ ਨਸ਼ੇ ਦੇ ਰੋਕ ਦਾ ਹੋਕਾ ਦਿੱਤਾ ਜਾਣਾ ਚਾਹੀਦਾ ਸੀ ਕਿ ਨਸ਼ਾ ਬਿਲਕੁਲ ਨਹੀਂ ਕਰਨਾ, ਨਸ਼ਾ ਮੌਤ ਹੈ, ਨਸ਼ਾ ਤਿਆਗਣਾ ਹੈ, ਉੱਥੋਂ ਹੀ ਨਸ਼ਾ ਆਰੰਭ ਕਰ ਦਿੱਤਾ ਜਾਂਦਾ ਹੈ। ਤੇ ਉਹਨਾਂ ਦਾ ਤਰਕ ਵੀ ਇਹੀ ਹੁੰਦਾ ਜਿਹੜਾ ਆਹ ਤਰਕ ਭਰਥਰੀ ਜੋਗੀ ਦੇ ਰਿਹਾ ਗੁਰੂ ਨਾਨਕ ਸਾਹਿਬ ਨੂੰ। ਉਹਨੇ ਆਖਿਆ, ਮਹਾਰਾਜ, ਜਿਹੜਾ ਨਸ਼ਾ ਅਸੀਂ ਕਰਦੇ ਹਾਂ, ਨਸ਼ਾ ਕਰਕੇ ਕੋਈ ਵਿਕਾਰ ਨਹੀਂ ਕਰਦੇ, ਮਾੜਾ ਕੰਮ ਨਹੀਂ ਕਰਦੇ। ਨਸ਼ਾ ਅਸੀਂ ਕਰਦੇ ਹਾਂ ਸਮਾਧੀ ਲਾਉਣ ਵਾਸਤੇ ਕਰਦੇ ਹਾਂ ਅਸੀਂ ਤਾਂ। ਤੇ ਸਾਡੇ ਵੀ ਇਹੀ ਕਿਹਾ ਜਾਂਦਾ ਕਿ ਜੇ ਭਾਈ ਥੋੜਾ ਬਹੁਤਾ ਨਸ਼ਾ ਕੋਈ ਖਾ ਲਿਆ, ਕੋਈ ਫੀਮ ਭੁੱਕੀ ਖਾ ਲਈ, ਤਾਂ ਸੇਵਾ ਕਰਨ ਵਾਸਤੇ ਖਾਧੀ ਆ, ਕਿਹੜਾ ਕਿਸੇ ਪੁੱਠੇ ਕੰਮ ਵਾਸਤੇ ਖਾਧੀ ਆ। ਤਾਂ ਭਰਥਰੀ ਜੋਗੀ ਨੂੰ ਵੀ ਮਹਾਰਾਜ ਨੇ ਕਿਹਾ ਤੁਸੀਂ ਗਲਤ ਹੋ। ਤੇ ਅੱਜ ਦੇ ਸਮੇਂ ਵਿੱਚ ਸਾਡੇ ਉਹਨਾਂ ਸਿੱਖਾਂ ਨੂੰ ਵੀ ਮਹਾਰਾਜ ਕਹਿ ਰਹੇ ਆ, ਭਾਈ ਤੁਸੀਂ ਗਲਤ ਹੋ, ਤੁਸੀਂ ਗਲਤ ਰਸਤੇ ਤੇ ਜਾ ਰਹੇ ਹੋ। ਤਾਂ ਭਰਥਰੀ ਜੋਗੀ ਨੇ ਕਿਹਾ, ਮਹਾਰਾਜ ਜੀਆਂ ਨੇ ਕਿਹਾ ਸੱਚ ਹੈ, ਪਰ ਜਰਾ ਬਾਹਰ ਫਿਰ ਕੇ ਆਪਣੇ ਜੋਗ ਆਸ਼ਰਮਾਂ ਬੰਨੇ ਤੱਕੋ, ਇਸ ਬਦੀਆਂ ਦੇ ਜਨਕ ਨਸ਼ੇ ਦੇ ਪੀਣ ਨੇ ਜੋਗੀ ਆਸ਼ਰਮਾਂ ਵਿੱਚ ਵਿਕਾਰ ਲਿਆਂਦੇ ਆ ਕਿ ਨਹੀਂ ਲਿਆਂਦੇ? ਭਰਥਰੀ ਨੇ ਕਿਹਾ ਸੁਣਦਾ ਹਾਂ, ਇਹ ਗੱਲ ਠੀਕ ਤਾਂ ਹੈ, ਪਰ ਥੋੜ੍ਹੀ ਜਿੰਨੀ ਕੁ ਮੈਂ ਲਈ ਆ, ਦੋ ਕੁ ਘੁੱਟ, ਇਸ ਨਾਲ ਤਾਂ ਤਾਰ ਹੀ ਵੱਝਦੀ ਹੈ, ਨਸ਼ਾ ਨਹੀਂ, ਬੇਸੁੱਧ ਨਹੀਂ ਹੁੰਦਾ ਬੰਦਾ। ਗੁਰੂ ਜੀ ਨੇ ਕਿਹਾ, ਇਸ ਸਾਰੀ ਮਜਲਿਸ ਵਿੱਚ ਭਰਥਰੀ ਇੱਕ ਤੁਸੀਂ ਹੀ ਹੋ ਜਿਨ੍ਹਾਂ ਨੇ ਥੋੜ੍ਹੀ ਪੀਤੀ ਹੈ, ਬਾਕੀ ਤਾਂ ਤੱਕ ਲਓ, ਪਿਆਲੇ ਤੇ ਪਿਆਲਾ ਠਹਿਕ ਰਿਹਾ, ਉਹ ਤੱਕੋ ਕਿਵੇਂ ਲੰਮੇ ਪੈ ਰਹੇ ਤੇ ਬੂਆਂ ਛੋੜ ਰਹੇ, ਤੇ ਉਹ ਪਰੇ ਤੱਕੋ ਕਲੇਜੇ ਮੁੱਠਾਂ ਵਿੱਚ ਲੈ ਰਹੇ ਆ, ਕਾਲਜੇ 'ਚ ਮੁੱਕੀਆਂ ਦੇ ਰਹੇ ਆ, ਕਿਉਂਕਿ ਜ਼ਿਆਦੇ ਪੀ ਕੇ ਉਹਨੇ ਕਾਲਜਾ ਇਕੱਠਾ ਕਰਤਾ। ਆਓ ਤੁਹਾਡੀ ਕੁਟੀਆ ਵੱਲ ਚੱਲੀਏ। ਉੱਥੋਂ ਉੱਠ ਕੇ ਭਰਥਰੀ ਜੋਗੀ ਤੇ ਗੁਰੂ ਜੀ ਭਰਥਰੀ ਦੀ ਕੁਟੀਆ ਵਿੱਚ ਜਾ ਬੈਠੇ। ਭਰਥਰੀ ਨੇ ਕਿਹਾ, ਫਿਰ ਪਾਤਸ਼ਾਹ, ਥੋੜ੍ਹੀ ਪੀਣ ਦੀ ਖੁੱਲ੍ਹ ਹੈ? ਸੁਭਾਅ ਪੈ ਚੁੱਕਾ ਹੈ, ਇਸ ਨਾਲ ਕੁਝ ਸਰੂਰ ਆ ਕੇ ਲੱਗ ਪਈਦਾ। ਮਹਾਰਾਜ ਨੇ ਕਿਹਾ, ਜੋਗੀ ਜੀ, ਸੱਪ ਸਪੇਲਿਆਂ ਦੇ ਕੁੱਜੇ 'ਚ ਠੀਕ ਨੇ, ਤਿਵੇਂ ਇਹ ਨਸ਼ੇ ਦਾ ਸੱਪ ਵੈਦਾਂ ਦੀਆਂ ਸ਼ੀਸ਼ੀਆਂ ਵਿੱਚ ਬੰਦ ਪਿਆ ਹੀ ਠੀਕ ਹੈ। ਹੁਣ ਨਸ਼ਾ, ਸੰਗਤ ਜੀ ਦੇਖੋ, ਮਹਾਰਾਜ ਨੇ ਕਿੱਡੀ ਨੁਕਤੇ ਵਾਲੀ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਜਿਹੜੇ ਸੱਪ ਨੇ, ਜੇ ਸੱਪ ਆਮ ਘਰਾਂ ਵਿੱਚ ਫਿਰਦੇ ਹੋਣ ਤੇ ਡੰਗ ਮਾਰਨਗੇ। ਦੇਖੋ, ਸੱਪ ਜਿਹੜੇ ਮਦਾਰੀ ਆਦਿਕ ਹਨ, ਸਪੇਲੇ ਹਨ, ਉਹਨਾਂ ਦੇ ਡੱਬਿਆਂ ਵਿੱਚ ਬੰਦ ਹੀ ਭਲੇ ਆ ਤੇ ਜਾਂ ਫਿਰ ਧਰਤੀ ਦੇ ਵਿੱਚ। ਇਸੇ ਤਰ੍ਹਾਂ ਜਿਹੜਾ ਨਸ਼ਾ ਹੈ, ਨਸ਼ਾ ਵੈਦਾਂ ਦੀਆਂ ਸ਼ੀਸ਼ੀਆਂ ਦੇ ਵਿੱਚ ਬੰਦ ਪਿਆ ਹੋਵੇ ਤਾਂ ਉਹ ਭਲਾ, ਕਿਉਂਕਿ ਉਸ ਨਸ਼ੇ ਨਾਲ ਵੈਦ ਤਾਂ ਭਾਈ ਕੋਈ ਦਵਾਈ ਤਿਆਰ ਕਰਦਾ ਹੈ। ਪਰ ਜੇ ਉਹੀ ਨਸ਼ਾ ਆਮ ਘਰਾਂ ਵਿੱਚ ਆਮ ਲੋਕਾਂ ਦੇ ਹੱਥਾਂ ਵਿੱਚ ਹੋਵੇ ਤਾਂ ਉਹੀ ਨਸ਼ਾ ਲੋਕਾਂ ਨੂੰ ਮਾਰ ਦਿੰਦਾ ਹੈ। ਵੈਦ ਦੀ ਸ਼ੀਸ਼ੀ ਵਿੱਚ ਬੰਦ ਨਸ਼ਾ ਲੋਕਾਂ ਨੂੰ ਜੀਵਨ ਦਿੰਦਾ ਹੈ ਤੇ ਆਮ ਲੋਕਾਂ ਦੇ ਹੱਥਾਂ ਵਿੱਚ ਫੜਿਆ ਹੋਇਆ ਨਸ਼ਾ ਉਹੀ ਪਬਲਿਕ ਨੂੰ, ਦੁਨੀਆ ਨੂੰ, ਲੋਕਾਈ ਨੂੰ ਮਾਰ ਦਿੰਦਾ ਹੈ। ਇਹ ਵਿਉ ਹੈ ਤੇ ਅਭਿਆਸੀਆਂ ਲਈ ਤਾਂ ਵਿਉ ਵੀ ਹੈ ਤੇ ਦੂਸਰਾ ਭੁਲੇਖਾ ਵੀ ਹੈ। ਜੋਗੀ, ਦੂਸਰਾ ਭੁਲੇਖਾ ਮੈਂ ਨਹੀਂ ਸਮਝਿਆ। ਗੁਰੂ ਜੀ, ਇੱਕ ਭੁਲੇਖਾ ਦੇਣ ਵਾਲੀ ਮਾਇਆ ਹੈ, ਹੈ ਨਾ ਸਾਰੇ ਜਗਤ ਦੀ। ਦੂਸਰਾ ਭੁਲੇਖਾ ਨਸ਼ਾ ਹੈ, ਜੋ ਚਾਹੇ ਸ਼ਰਾਬ ਦਾ ਹੋਵੇ, ਭੰਗ ਦਾ ਹੋਵੇ, ਅਫੀਮ ਦਾ ਹੋਵੇ। ਸੋ ਨਸ਼ਾ ਅਭਿਆਸੀ ਲਈ ਇੱਕ ਹੋਰ ਮਾਇਆ ਹੋ ਗਈ। ਇਸ ਦੇ ਅਸਰ ਹੇਠ ਅਭਿਆਸੀ ਨੂੰ ਪਤਾ ਨਹੀਂ ਲੱਗਦਾ ਕਿ ਜਿਸ ਰੰਗ ਵਿੱਚ ਮੈਂ ਹਾਂ, ਉਹ ਆਤਮਾ ਦੇ ਉੱਨਤ ਹੋਣ ਦਾ ਰੰਗ ਹੈ ਕਿ ਪੱਠਿਆਂ ਤੇ ਦਿਮਾਗ ਵਿੱਚ ਕੋਈ ਕੈਫੀਅਤ ਗੈਰ ਪੈਦਾ ਹੋ ਗਈ ਹੈ, ਜੋ ਸਰੂਰ ਦੇ ਰਹੀ ਪਰ ਜੜਤਾ ਵੱਲ ਲਿਜਾ ਰਹੀ ਹੈ। ਸਮਾਧੀ ਤੇ ਮੂਰਛਾ ਵਿੱਚ ਵਿਵੇਕ ਨਾ ਕਰ ਸਕਣਾ, ਇਹ ਭੁਲੇਮਾ ਅਭਿਆਸੀਆਂ ਨੂੰ ਨਸ਼ਿਆਂ ਦੀ ਵਰਤਣ ਦਿੰਦੀ ਹੈ। ਦੂਸਰਾ ਭੁਲੇਖਾ ਇਹ ਹੈ ਵੀ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਵੀ ਸਾਡੀ ਸਮਾਧੀ ਲੱਗੀ ਹੈ ਕਿ ਅਸੀਂ ਨਸ਼ੇ ਵਿੱਚ ਧੁੱਤ ਹੋ ਕੇ ਬੇਸੁੱਧ ਹੋਏ ਪਏ ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਭਰਥਰੀ ਨੇ ਕਿਹਾ, ਫਿਰ ਜੋ ਖੀਵਾਪਣ ਆਉਂਦਾ, ਸਰੂਰ ਚੜ੍ਹਦਾ, ਉਹ ਤਾਂ ਇਸ ਬਿਨਾਂ ਚੜ੍ਹਦਾ ਨਹੀਂ। ਗੁਰੂ ਜੀ ਨੇ ਕਿਹਾ, ਚਾਨਣ ਦੇ ਨੇੜੇ ਗਿਆਂ ਚਾਨਣ ਪੈਂਦਾ, ਅੱਗ ਦੇ ਨੇੜੇ ਗਿਆਂ ਨਿੱਘ ਵੱਧਦੀ ਆ। ਪਰਮਾਤਮਾ ਜੋ ਸਰਵੱਗਿਆ ਪ੍ਰਕਾਸ਼ ਸਰੂਪ ਹੈ, ਉਸ ਦੇ ਨੇੜੇ ਹੋਇਆਂ ਆਤਮ ਪ੍ਰਕਾਸ਼ ਪੈਣਾ ਚਾਹੀਏ, ਹੋਸ਼ ਉਜਲੀ ਹੋਣੀ ਚਾਹੀਏ, ਨਾ ਕਿ ਮਦਹੋਸ਼ੀ, ਬੇਸੁਰਤੀ ਤੇ ਮੌਤ।
ਭਰਥਰੀ ਨੇ ਕਿਹਾ, ਸੱਚ ਫਰਮਾਇਆ, ਪਰ ਰੰਗ ਜੰਮੇਗਾ ਕਿਵੇਂ? ਗੁਰੂ ਜੀ ਨੇ ਕਿਹਾ, ਆਤਮਾ ਦੇ ਜਗਿਆਸੂ ਨੂੰ ਅੰਮ੍ਰਿਤ ਦੀ ਲੋੜ ਹੈ, ਨਸ਼ਾ ਤਾਂ ਵਿਉ ਹੈ। ਆਤਮ ਅਭਿਆਸੀ ਨੂੰ ਅੰਮ੍ਰਿਤ ਤੋਂ ਆਉਣ ਵਾਲੇ ਸਵਾਦ ਦੀ ਲੋੜ ਹੈ, ਉਸ ਤੋਂ ਉਤਪਤ ਹੋਣ ਵਾਲੇ ਸਰੂਰ ਦੀ ਲੋੜ ਹੈ, ਜਿਸ ਨਾਲ ਕਿ ਆਪਾ ਸਾਰੀ ਮਾਇਆ ਤੋਂ ਉੱਚਾ ਹੋ ਕੇ ਸਾਖੀ ਪਦ ਵਿੱਚ ਟਿਕਦਾ ਹੈ। ਸਾਖੀ ਦਾ ਮਤਲਬ ਜਿਹੜਾ ਸਾਈਡ ਤੇ ਖੜ ਕੇ ਵੇਖਦਾ ਉਹਨੂੰ ਸਾਖੀ ਕਿਹਾ ਜਾਂਦਾ ਹੈ। ਸਾਈਡ ਤੇ ਖਲੋ ਕੇ ਜਿਹੜਾ ਵੇਖ ਰਿਹਾ ਹੈ ਉਸ ਨੂੰ ਸਾਖੀ ਕਿਹਾ ਜਾਂਦਾ ਹੈ। ਵੀ ਆਪਦੇ ਸਰੀਰ ਵਿੱਚੋਂ ਨਾ ਵੱਖਰਾ ਹੋ ਕੇ ਤੇ ਸਰੀਰ ਦੇ ਕਰਮ ਨੂੰ ਵੇਖਣਾ, ਇਹਨੂੰ ਕਹਿੰਦੇ ਆ ਸਾਖੀ ਪਦ। ਭਰਥਰੀ ਜੀ ਇਹ ਗੱਲ ਸੁਣ ਕੇ ਕਿ ਆਤਮ ਰਸ ਇੱਕ ਆਨੰਦ ਦਿੰਦਾ, ਉਸ ਆਨੰਦ ਨੂੰ ਮਦ ਵਰਗਾ ਨਸ਼ਾ ਸਮਝਣਾ ਭੁੱਲ ਹੈ। ਅੰਮ੍ਰਿਤ ਦੇ ਵਪਾਰੀ ਹੋ, ਅੰਮ੍ਰਿਤ ਭਾਲੋ, ਸ਼ੂਸ਼ੇ ਮਦ ਦਾ ਭਾਉ ਦੂਰ ਕਰੋ। ਇਹ ਜੋ ਰੰਗ ਚੜ੍ਹਦਾ ਨਸ਼ੇ ਨਾਲ, ਇਹ ਵਿਤਰੇਕ ਕਰਕੇ ਦੇਖੋ, ਸਹਿਜ ਦਾ ਰੰਗ ਨਹੀਂ। ਜ਼ੋਰ ਨਾਲ, ਹੱਠ ਨਾਲ, ਨਸ਼ੇ ਨਾਲ ਜੋ ਹਾਲਤ ਉਪਜਦੀ ਹੈ ਉਹ ਸਹਿਜ ਨਾਲ ਨਹੀਂ ਹੁੰਦੀ। ਨਾਮ ਦਾ ਰਸੀਆ ਸਹਿਜ ਰੰਗ ਵਿੱਚ ਹੁੰਦਾ ਹੈ, ਉਸ ਦੀ ਲਿਵ ਦੀ ਤਾਰ ਵਾਹਿਗੁਰੂ ਦੇ ਪ੍ਰੇਮ ਨਾਲ ਵੱਜਦੀ ਆ। ਭਰਥਰੀ ਨੇ ਕਿਹਾ, ਤੇ ਇਹ ਜੋ 10 ਘੁੱਟ ਪੀ ਕੇ ਅਨਾਹਤ ਸ਼ਬਦ ਸੁਣਦਾ ਸਾਨੂੰ, ਉਹ ਕਹਿੰਦਾ ਵੀ ਜਦੋਂ ਅਸੀਂ 10 ਘੁੱਟਾਂ ਪੀ ਲੈਂਦੇ ਆ, ਉਦੋਂ ਬਾਅਦ ਸਾਨੂੰ ਅਨਾਹਦ ਸ਼ਬਦ ਸੁਣਦਾ। ਜਿਵੇਂ ਬਚਨ ਆਉਂਦਾ ਬਾਣੀ 'ਚ ਬੜੇ ਥਾਵਾਂ ਤੇ ਅਨਾਹਦ ਸ਼ਬਦ, ਅਨਾਹਦ ਰਾਗ ਬਹੁਤ ਵਰਤਿਆ ਮਹਾਰਾਜ ਨੇ ਸ਼ਬਦ ਇਹ। ਆਨੰਦ ਸੁਣੋ ਬੜ ਭਾਗੀ ਹੋ, ਪੰਚ ਸ਼ਬਦ ਧੁਨ ਅਨਹਦ ਵਾਜੇ। ਅਨਾਹਦ ਰਾਗ ਜਿਹੜਾ ਕਿ ਇੱਕ ਤੇ ਰਾਗ ਜਿਵੇਂ ਆਪਾਂ ਘੜਿਆਲ ਖੜਕਾ ਦਈਏ, ਘੜਿਆਲ ਦੇ ਖੜਕਣ ਦੇ ਨਾਲ ਨਾਦ ਪੈਦਾ ਹੋਇਆ। ਇੱਕ ਨਾਦ ਉਹ ਹੈ ਜਿਹੜਾ ਕਿਸੇ ਜੰਤਰ ਦੇ ਖੜਕਣ ਨਾਲ ਨਹੀਂ ਪੈਦਾ ਹੁੰਦਾ। ਪਰਮੇਸ਼ਰ ਦੀ ਬੰਦਗੀ ਵਾਲਿਆਂ ਨੂੰ ਅਨਾਹਦ ਨਾਦ ਸੁਣਦਾ ਰਹਿੰਦਾ ਹੈ। ਕਹਿੰਦਾ ਉਹ ਸੁਣਦਾ ਜਿਵੇਂ, ਫਿਰ ਉਹਦਾ ਕੀ ਕਰੀਏ? ਮਹਾਰਾਜ ਨੇ ਕਿਹਾ, ਜੋਗੀ ਜੀ ਉਹ ਅਨਾਹਤ ਕਿਵੇਂ? ਕੰਨ ਦੱਬ ਕੇ ਜੋ ਘੂੰ ਘੂੰ ਤੁਸੀਂ ਸੁਣਦੇ ਹੋ, ਉਹਨਾਂ ਨੂੰ ਖੁਸ਼ਕ ਪਦਾਰਥਾਂ ਦਾ ਖਾਣਾ ਵਧਾਉਂਦਾ ਹੈ। ਉਹ ਦਾਰੂਆਂ ਦੇ ਅਧੀਨ ਹਨ। ਨਿੰਮ ਪੀਓ, ਭੰਗ ਪੀਓ, ਸ਼ਰਾਬ ਪੀਓ, ਉਹ ਵੱਧਦੀਆਂ ਨੇ। ਇਹ ਤਾਂ ਸਰੀਰਕ ਤੇ ਪ੍ਰਾਕ੍ਰਿਤਕ ਖੇਡ ਹੈ। ਜਿਵੇਂ ਜੋਗੀ ਆਪਦੇ ਕੰਨਾਂ ਤੱਕ ਦੱਬ ਕੇ, ਆਮ ਬੰਦਾ ਵੀ ਜੇ ਕੰਨਾਂ ਨੂੰ ਦੋਨਾਂ ਨੂੰ ਦੱਬ ਲਵੇ ਨਾ ਸਾਈਡਾਂ ਤੋਂ, ਤੇ ਫਿਰ ਅੰਦਰ ਘੂੰ ਘੂੰ ਦੀ ਆਵਾਜ਼ ਸੁਣਨੀ ਸ਼ੁਰੂ ਹੋ ਜਾਂਦੀ ਹੈ। ਭਰਥਰੀ ਨੇ ਕਿਹਾ, ਫੇਰ ਸਿਰ ਧੁਨ ਕੇ ਫੇਰ ਹੈ। ਗੁਰੂ ਜੀ ਨੇ ਕਿਹਾ, ਹਠ ਜੋਗ ਮੂਜਬ ਹੀ ਤੱਕ ਲਓ। ਅਨਾਹਤ ਚੱਕਰ ਜੋ ਹਿਰਦੇ ਵਿੱਚ ਹਠ ਜੋਗੀ ਮੰਨਦੇ ਆ, ਉਸ ਥਾਂ ਤੇ ਟਿਕੇ ਜੋਗੀ ਨੂੰ ਕੋਈ ਸੰਗੀਤਕ ਅਨੁਭਵਤਾ ਹੁੰਦੀ ਦੱਸੀ ਹੈ, ਨਾਦ ਹੁੰਦਾ। ਹਠ ਜੋਗੀ ਉਸ ਨੂੰ ਅਨਾਹਦ ਨਾਦ ਕਹਿੰਦੇ ਆ। ਕੰਨਾਂ 'ਚ ਡੱਕੇ ਦੇਣ, ਨਸ਼ੇ ਪੀਣ ਨਾਲ ਸੁਣਾਈ ਦੇਣ ਵਾਲੀ ਸ਼ੈ ਤਾਂ ਹਰ ਗੁਨਹਗਾਰ ਵਿਸ਼ਈ ਤੇ ਮੂੜ ਤੇ ਪਖਿਅਤ ਪੁਰਖ ਵੀ ਸੁਣ ਸਕਦਾ ਹੈ।
ਅਨਾਹਤ ਦਾ ਸੁਣਨਾ ਤਾਂ ਅਨਾਹਤ ਚੱਕਰ ਵਾਲੇ ਜੋਗੀ ਨੂੰ ਹੁੰਦਾ ਹੈ, ਜਾਂ ਨਾਮ ਜਪ ਵਾਲੇ ਦੇ ਦਸਮ ਦੁਆਰ ਵਿੱਚ ਟਿਕਾਉ 'ਚ ਪ੍ਰਾਪਤ ਹੁੰਦਾ ਹੈ। ਅਨਾਹਤ ਦਾ ਸਾਧਨ ਵੀ ਨਾਮ ਸਿਮਰਨ ਹੈ। ਭਰਥਰੀ, ਸੁੱਤੇ ਨੂੰ ਜਗਾ ਰਹੇ ਹੋ। ਗੁਰੂ ਜੀ ਨੇ ਕਿਹਾ, ਫਿਰ ਜੋਗੀ ਰਾਜ, ਹਰ ਸ਼ੈ ਦੇ ਆਪਣੇ ਲੱਛਣ ਹੁੰਦੇ ਐ। ਅਸਲੀ ਅਨਾਹਤ ਦੇ ਅਨੁਭਵੀ ਵਿੱਚ ਭਰਮ ਤੇ ਭੈ ਦਾ ਵਿਨਾਸ਼ ਨਹੀਂ ਹੁੰਦਾ ਤੇ ਸਰਬ ਵਿਆਪੀ ਦਾ ਅਨੁਭਵ ਪ੍ਰਾਪਤ ਹੁੰਦਾ ਹੈ। ਇਹ ਤੁਹਾਨੂੰ ਜੋਗੀ ਹੋ ਪਤਾ ਹੀ ਹੋਊਗਾ ਕਿ ਭਰਮ ਤੇ ਭੈ ਤੋਂ ਰੋਗ ਉਪਜਦੇ ਆ। ਇੱਕ ਤਾਂ ਬੰਦੇ ਨੂੰ ਨਾ ਭਰਮ ਪੈ ਜੇ ਕਿਸੇ ਗੱਲ ਦਾ, ਜਿਵੇਂ ਆਪਾਂ ਸ਼ੱਕ ਕਹਿ ਦਈਏ ਵੀ ਕਿਸੇ ਤੇ ਸ਼ੱਕ ਹੋ ਜੇ। ਇੱਕ ਭੈ, ਬੰਦੇ ਨੂੰ ਡਰ ਲੱਗੇ ਕਿਸੇ ਚੀਜ਼ ਤੋਂ, ਡਰੀ ਜਾਵੇ, ਡਰੀ ਜਾਵੇ। ਸਤਿਗੁਰੂ ਕਹਿੰਦੇ ਭਰਮ ਤੇ ਭੈ ਇਹਨਾਂ ਤੋਂ ਰੋਗ ਪੈਦਾ ਹੁੰਦੇ ਆ। ਭਰਮ ਮਤਲਬ ਸ਼ੱਕ, ਭੈ ਮਤਲਬ ਡਰ। ਕਿਸੇ ਤੇ ਸ਼ੱਕ ਪੈ ਜੇ, ਕਿਸੇ ਚੀਜ਼ ਦਾ ਸ਼ੱਕ ਪੈ ਜੇ, ਉਹ ਬੰਦਾ ਇਕਾਗਰ ਨਹੀਂ ਹੋ ਸਕਦਾ। ਸ਼ੱਕੀ ਬੰਦਾ ਕਿਸੇ ਨਾਲ ਪ੍ਰੇਮ ਨਹੀਂ ਕਰ ਸਕਦਾ, ਸ਼ੱਕੀ ਬੰਦਾ ਕਿਸੇ ਤੇ ਭਰੋਸਾ ਨਹੀਂ ਕਰ ਸਕਦਾ। ਜਿਸ ਬੰਦੇ ਦੇ ਮਨ ਅੰਦਰ ਭਰੋਸਾ ਨਾ ਹੋਵੇ, ਉਹਦਾ ਮਨ ਸ਼ਾਂਤੀ 'ਚ ਨਹੀਂ ਰਹਿ ਸਕਦਾ। ਇੱਕ ਜਿਹਦੇ ਮਨ ਅੰਦਰ ਡਰ ਬਹਿ ਜੇ ਕਿਸੇ ਨਾ ਕਿਸੇ ਚੀਜ਼ ਦਾ, ਕਿਸੇ ਵੀ ਚੀਜ਼ ਦਾ ਡਰ ਬਹਿ ਜੇ, ਉਹ ਬੰਦਾ ਸੁੱਖ ਸ਼ਾਂਤੀ ਨਾਲ ਜਿਉ ਨਹੀਂ ਸਕਦਾ। ਇਸ ਕਰਕੇ ਜਿਹੜਾ ਭੈ ਤੇ ਸੰਦੇਹ, ਦੋ ਚੀਜ਼ਾਂ, ਇਹਨਾਂ ਤੋਂ ਰੋਗ ਪੈਦਾ ਹੁੰਦੇ ਆ, ਇਹਨਾਂ ਤੋਂ ਰੋਗ ਪੈਦਾ ਹੁੰਦੇ ਹਨ। ਸੋ ਇਸ ਸ਼ੈ ਦੇ ਅਨੁਭਵੀ ਨੂੰ ਅਰੋਗ ਹੋਣਾ ਚਾਹੀਦਾ ਹੈ। ਹੁਣ ਤੁਸੀਂ ਤੱਕੋ ਖਾਂ, ਕੰਨਾਂ 'ਚ ਉਂਗਲਾਂ ਜਾਂ ਡੱਕੇ ਦੇ ਕੇ ਜਾਂ ਭਾਂਗਾਂ ਸ਼ਰਾਬਾਂ ਪੀ ਕੇ ਸੁਣਨ ਹਾਰੇ ਦੁੱਖ ਰੋਗ ਭੈ ਭਰਮ ਤੋਂ ਉੱਪਰ ਉੱਠ ਕੇ ਨਜ਼ਰ ਪੈਂਦੇ ਨੇ, ਪੈਂਦੇ ਆ ਕਿ ਨਹੀਂ? ਫਿਰ ਅਨਾਹਤ ਦੇ ਅਨੁਭਵੀ ਦਾ ਲੱਛਣ ਹੈ ਕਿ ਉਸ ਦੇ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਸ਼ੀਭੂਤ ਹੋ ਜਾਂਦੇ ਹਨ। ਜਿਵੇਂ ਬਚਨ ਆਉਂਦਾ ਨਾ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਹੁਣੇ ਹੁਣੇ ਭਰਥਰੀ ਜੀ ਤੁਸੀਂ ਆਪਣੇ ਸਾਧਕਾਂ ਵਿੱਚ ਤੇ ਚੇਲਿਆਂ ਵਿੱਚ ਇਹ ਤੱਕੋ, ਇਹ ਲੱਛਣ ਉਪਜਿਆ ਕਿ ਨਹੀਂ? ਭਰਥਰੀ ਨੇ ਕਿਹਾ, ਸਾਰੇ ਹੀ ਪਿਆਲਾ ਪੀ ਕੇ ਕਹਿੰਦੇ ਆ ਵੀ ਸੁਣਨੇ ਆ, ਪਰ ਪੰਜੇ ਵੱਸ 'ਚ ਨਹੀਂ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹ ਵੱਸ ਵਿੱਚ ਨਹੀਂ। ਭਾਵੇ ਨਾਲ ਨੇਤੀਆਂ ਧੋਤੀਆਂ ਨਿਉਲੀ ਕਰਮ ਵੀ ਕਰਦੇ ਆ। ਹੋਰ ਵਿਕਾਰਾਂ ਤੋਂ ਵੱਡਾ ਕ੍ਰੋਧ ਤਾਂ ਸਾਡੇ ਵਿੱਚ ਬਹੁਤ ਵਰਤਦਾ ਹੈ। ਫਿਰ ਜਦ ਤਿਆਗੀ ਸਾਧਕਾਂ ਵਿੱਚੋਂ ਲੱਛਣ ਨਹੀਂ ਉਪਜੇ ਤਾਂ ਮੈਲੇ ਗ੍ਰਸਤੀਆਂ ਵਿੱਚ ਜੋ ਝੂਠ ਬੋਲਦੇ ਤੇ ਵਿਸ਼ਿਆਂ ਵਿੱਚ ਖਚਤ ਹੁੰਦੇ ਹਨ, ਭਰਮਾਂ 'ਚ ਭਟਕਦੇ ਤੇ ਡਰਾਂ ਨਾਲ ਕੰਬਦੇ ਐ, ਉਹਨਾਂ ਨੇ ਜੋ ਸੁਣਿਆ ਹੈ ਉਹ ਸੱਚਮੁੱਚ ਅਨਾਹਤ ਨਹੀਂ ਹੈ। ਅਸਲੀ ਸੁਣਨ ਵਾਲਾ ਪੰਜਾਂ ਤੇ ਹਾਵੀ ਤੇ ਭਰਮ ਭੈ ਤੋਂ ਉੱਚਾ ਹੋਵੇਗਾ। ਸੋ ਸਾਧ ਸੰਗਤ ਜੀ, ਮਹਾਰਾਜ ਜੀ ਜੋਗੀ ਭਰਥਰੀ ਨੂੰ ਬਚਨ ਸੁਣਾ ਰਹੇ ਨੇ। ਮਹਾਰਾਜ ਕਹਿੰਦੇ ਹਨ, ਸਾਡੇ ਜੋਗ ਮਾਰਗ ਵਿੱਚ 6 ਚੱਕਰ ਮੰਨੇ ਹਨ। ਚੌਥਾ ਚੱਕਰ ਹੈ ਅਨਾਹਤ ਚੱਕਰ, ਜਿਸ ਦਾ ਅਸਥਾਨ ਹੈ ਹਿਰਦਾ।
ਉੱਥੇ 12 ਦਲ ਕਮਲ ਹੈ। ਪਹਿਲੇ ਤ੍ਰੈ ਚੱਕਰ ਭੇਦ ਕੇ ਜੋਗੀ ਜਦ ਚੌਥੇ ਚੱਕਰ 'ਚ ਟਿਕ ਜਾਂਦਾ ਹੈ ਤਾਂ ਉਸ ਨੂੰ ਇੱਕ ਅਨੁਭਵ ਹੁੰਦਾ ਹੈ। ਉਹ ਉਸ ਨੂੰ ਅਨਾਹਤ ਨਾਦ ਕਹਿੰਦੇ ਹੈ। ਜੋ ਜੋਗੀ ਛੇਆਂ ਵਿੱਚੋਂ ਚਾਰ ਚੱਕਰ ਸਿੱਧ ਕਰ ਲਵੇ, ਅਰਥਾਤ ਦੋ ਹਿੱਸੇ ਕੰਮ ਮੁਕਾ ਲਵੇ, ਇਹ ਉਸ ਦੇ ਅਨੁਭਵ ਦੀ ਸ਼ੈ ਤਾਂ ਸਾਡੇ ਹੀ ਮਾਰਗ ਨੇ ਮੰਨੀ ਹੈ। ਅਸੀਂ ਹੁਣ ਹਰ ਕਿਸੇ ਨੂੰ ਕਹਿੰਦੇ ਆ ਕਿ ਕੰਨਾਂ 'ਚ ਮੁੰਦਾਂ ਪਾ ਕੇ ਬਹਿ ਜਾਓ। ਭਰਥਰੀ ਜੋਗੀ ਦੱਸ ਰਿਹਾ ਵੀ ਸਾਡੇ ਮਾਰਗ ਵਿੱਚ ਛੇ ਚੱਕਰ ਮੰਨੇ ਆ, ਉਹਨਾਂ 'ਚੋਂ ਚਾਰ ਜਿਹੜਾ ਪਾਸ ਕਰ ਲਵੇ, ਫਿਰ ਅਸੀਂ ਲੋਕਾਂ ਨੂੰ ਕਹਿੰਦੇ ਆ ਕਿ ਕੰਨਾਂ 'ਚ ਮੁੰਦੇ ਪਾ ਕੇ ਬਹਿ ਜਾਓ, ਘੂੰ ਘੂੰ ਸੁਣੋ ਤੇ ਅਨਾਹਤ ਹੋ ਗਏ। ਠੀਕ ਕਹਿ ਰਹੇ ਹੋ ਜੀਓ, ਹੁਣ ਮੈਂ ਕਿਵੇਂ ਕਰਾਂ? ਗੁਰੂ ਜੀ ਨੇ ਕਿਹਾ, ਭੁਲੇਖੇ ਦੇ ਮਾਰਗ ਛੱਡ ਦਿਓ, ਸ਼ਰਾਬਾਂ ਪੀ ਕੇ ਸਮਾਧੀਆਂ, ਇਹ ਮਾਨੋ ਜੂਏ ਖੇਡ ਕੇ ਧਨ ਪਾਤਰ ਹੋਣ ਦੀ ਆਸ ਹੈ। ਜਿਵੇਂ ਜੂਆ ਖੇਡ ਕੇ ਬੰਦਾ ਧਨਵਾਨ ਹੋਣ ਦੀ ਆਸ ਕਰਦਾ ਹੈ, ਸਤਿਗੁਰ ਕਹਿੰਦੇ ਨਸ਼ੇ ਕਰਕੇ ਅਨਾਹਤ ਨਾਦ ਸੁਣਨਾ ਇਹ ਉਹੋ ਜਿਹੀ ਹੋਈ ਆਸ ਹੈ, ਕਿਉਂਕਿ ਜੂਏ ਖੇਡਣ ਵਾਲਾ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ। ਜੂਆ ਖੇਡਣ ਵਾਲਾ ਬੰਦਾ ਹਮੇਸ਼ਾ ਕੰਗਾਲ ਹੋਣਾ ਹੀ ਹੋਣਾ ਹੁੰਦਾ ਹੈ। ਜਨਮ ਮਨੁੱਖਾ ਜਨਮ ਬਹੁਤ ਕੀਮਤੀ ਸ਼ੈ ਹੈ, ਇਸ ਨੂੰ ਇਸ ਤਰ੍ਹਾਂ ਨਾ ਗਵਾਓ। ਸੱਚ ਹੈ, ਸੱਚ ਇਹ ਹੈ, ਸ਼ੁਭ ਕਰਨੀ ਕਰੋ, ਯਤਨ ਕਰੋ ਕਿ ਕਰਮ ਸਾਡੇ ਤੋਂ ਗਲਤ ਨਾ ਹੋਣ। ਇਸ ਤੋਂ ਅੱਗੇ ਟੁਰੋ ਤੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੇ ਵਿੱਚ ਰਚੋ। ਸਿਫਤ ਵਿੱਚ ਰਤੇ ਤੁਸੀਂ ਸੁਤੇ ਹੀ ਬੈਰਾਗਵਾਨ ਰਹੋਗੇ, ਫਿਰ ਇਸ ਅੰਮ੍ਰਿਤ ਦੇ ਆਨੰਦ ਨੂੰ ਮਾਣੋਗੇ। ਭਰਥਰੀ ਨੇ ਕਿਹਾ, ਫਿਰ ਬੈਕੁੰਠ ਤੇ ਮੁਕਤੀ ਪ੍ਰਾਪਤ ਹੋ ਜਾਵੇਗੀ? ਵੀ ਬੈਕੁੰਠ ਮਿਲ ਜੂਗਾ, ਮੁਕਤੀ ਮਿਲ ਜੂਗੀ? ਅੱਗੇ ਮਹਾਰਾਜ ਨੇ ਕੀ ਦੱਸਿਆ, ਉਹ ਕੱਲ੍ਹ ਦੇ ਸਮੇਂ ਵਿੱਚ ਆਪਾਂ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।